ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਸਾਰੀਆਂ ਪਾਰਟੀਆਂ ਵੱਲੋਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਤੇ ਜੇ ਗੱਲ ਕਰ ਲਈਏ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਦੇਰ ਰਾਤ ਕਾਂਗਰਸ ਪਾਰਟੀ ਵੱਲੋਂ ਅਮਰਜੀਤ ਕੌਰ ਸਾਹੋਕੇ, ਫਰੀਦਕੋਟ ਦੀ ਜੋ ਧੀ ਆ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਉਸੇ ਨੂੰ ਲੈ ਕੇ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨਾਲ ਕਰਦੇ ਹਾਂ ਗੱਲਬਾਤ।
ਪੰਮਾ ਜੀ, ਬੀਬੀ ਸਾਹੋਕੇ ਹੈ ਜਿਹੜੇ, ਉਹ ਫਰੀਦਕੋਟ ਦੀ ਧੀ ਹੈ
ਜੀ,
ਮੋਗੇ ਦੀ ਨੂੰਹ ਹੈ ਤੇ ਰੌਲੀ ਉਹਦੇ ਨਾਨਕੇ ਹੈ।
ਜੀ,
ਉਹ ਸਾਰਾ ਪਰਿਵਾਰ ਫਰੀਦਕੋਟ ਦੇ ਲੋਕਾਂ ਨੂੰ ਸਮਰਪਿਤ ਹੈ ਪਿਛਲੇ 15-20 ਸਾਲਾਂ ਤੋਂ
ਜੀ।
ਉਹਨਾਂ ਦੇ ਹਸਬੰਡ ਤੇ ਉਹ ਦੋਨੋਂ ਜਣੇ ਦਿਨ ਰਾਤ ਲੋਕਾਂ ਦੀ ਖੁਸ਼ੀ ਗਮੀ ਵਿੱਚ, ਲੋਕਾਂ ਦੇ ਕੰਮਾਂ ਵਾਸਤੇ ਲੋਕਾਂ ਦੇ ਨਾਲ ਵਿਚਰਦੇ ਹੈ ਤੇ ਪੜ੍ਹੇ ਲਿਖੇ ਉਮੀਦਵਾਰ ਨੇ। ਉਹ ਟੀਚਰ ਸੀਗੇ ਸਰਕਾਰੀ, ਉਹਨਾਂ ਨੇ ਆਪਦੀ ਨੌਕਰੀ ਛੱਡ ਕੇ ਸਿਆਸਤ ਵਿੱਚ ਆਏ। ਜ਼ਿਲ੍ਹਾ ਪ੍ਰੀਸ਼ਦ ਮੋਗੇ ਦੇ ਚੇਅਰਮੈਨ ਰਹੇ ਆ 5 ਸਾਲ ਤੇ ਉਹ ਐਮਐਲਏ ਦੀ ਇਲੈਕਸ਼ਨ ਲੜੇ ਆ। ਤੋਂ ਬਹੁਤ ਵਧੀਆ ਕੈਂਡੀਡੇਟ ਹੈ। ਜਿਹੜੇ ਐਮਪੀ ਦੇ ਕੰਮ ਹੁੰਦੇ ਆ ਮੈਂਬਰ ਪਾਰਲੀਮੈਂਟ ਦੇ, ਮੈਂ ਸਮਝਦਾ ਉਹ ਬਹੁਤ ਚੰਗੀ ਤਰ੍ਹਾਂ ਨਿਭਾਉਣਗੇ। ਉਹਦੇ ਵਿੱਚ ਕਾਰਨ ਹੈ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਪੰਚਾਇਤਾਂ ਵਿੱਚ, ਸਰਪੰਚਾਂ ਵਿੱਚ, ਮੈਂਬਰਾਂ ਵਿੱਚ, ਐਮਸੀਆਂ ਵਿੱਚ, ਜ਼ਿਲ੍ਹਾ ਪ੍ਰੀਸ਼ਦ ਵਿੱਚ, ਬਲਾਕ ਸੰਮਤੀ ਵਿੱਚ ਲੇਡੀਜ਼ ਰਿਜ਼ਰਵੇਸ਼ਨ ਹੈ ਤੇ ਜਿਹੜੀਆਂ ਲੇਡੀਜ਼ ਜਿੱਤ ਕੇ ਆਉਂਦੀਆਂ, ਉਹਨਾਂ ਨੇ ਆਪਦੇ ਇਲਾਕੇ ਦੇ, ਆਪਦੇ ਪਿੰਡਾਂ ਦੇ, ਆਪਦੇ ਵਾਰਡਾਂ ਦੀ ਡਿਵੈਲਪਮੈਂਟ ਕਰਾਉਣੀ ਹੁੰਦੀ ਹੈ ਤੇ ਲੇਡੀਜ਼ ਨੂੰ ਇੱਕ ਲੇਡੀ ਨਾਲ ਖੁੱਲ੍ਹ ਕੇ ਗੱਲ ਕਰਨੀ ਬੜੀ ਸੌਖੀ ਲੱਗਦੀ, ਆਪਦੀਆਂ ਮੁਸ਼ਕਲਾਂ ਦੱਸਣੀਆਂ ਬੜੀਆਂ ਸੌਖੀਆਂ ਲੱਗਦੀਆਂ। ਸੋ ਕਾਂਗਰਸ ਪਾਰਟੀ ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਜਿੱਥੇ ਸਾਨੂੰ ਇੱਕ ਬਹੁਤ ਵਧੀਆ ਪੜ੍ਹਿਆ ਲਿਖਿਆ ਲੋਕਲ ਕੈਂਡੀਡੇਟ ਦਿੱਤਾ ਹੈ, ਜਿਹੜਾ ਲੋਕਾਂ ਦੀਆਂ ਮੁਸ਼ਕਲਾਂ, ਲੋਕਾਂ ਦੇ ਮਸਲਿਆਂ ਵਿੱਚ ਲੋਕਾਂ ਵਿੱਚ ਵਿਚਰ ਸਕੇ, ਉੱਥੇ ਨਾਲ ਇੱਕ ਲੇਡੀ ਕੈਂਡੀਡੇਟ ਦਿੱਤੀ ਹੈ ਜਿਹੜੀ ਲੇਡੀਜ਼ ਵਾਸਤੇ, ਜਿਹੜੀਆਂ ਸਰਪੰਚ ਹੈ, ਪੰਚ ਹੈ, ਐਮਸੀ ਹੈ, ਉਹਨਾਂ ਵਾਸਤੇ ਬਹੁਤ ਲਾਭਵੰਦ ਹੋਊਗਾ।
ਤੇ ਢਿੱਲੋਂ ਸਾਹਿਬ, ਫਰੀਦਕੋਟ ਕਦੋਂ ਆ ਰਹੇ ਆ ਜੀ ਇਹ? ਮਤਲਬ ਚੋਣ ਸ਼ੁਰੂ ਕਦੋਂ ਕਰ ਰਹੇ ਹੋ?
ਬਸ ਚੋਣ ਤਾਂ ਸ਼ੁਰੂ ਹੋ ਗਈ ਪਾਪਾ ਜੀ, ਚੋਣ ਤਾਂ ਸਮਝ ਲਓ ਸ਼ੁਰੂ ਹੈ, ਪਰ ਹਾਂ ਫਰੀਦਕੋਟ ਦਾ ਤੁਹਾਨੂੰ ਦੱਸਾਂਗੇ ਇੱਕ ਦੋ ਦਿਨਾਂ 'ਚ, ਜਦੋਂ ਮੱਥਾ ਟੇਕਣ ਆਉਣਗੇ ਉਦੋਂ ਪ੍ਰੈਸ ਕਾਨਫਰੰਸ ਕਰਾਂਗੇ, ਉਦੋਂ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ ਬਾਕੀ ਪਾਰਟੀਆਂ ਨੇ ਕਲਾਕਾਰ ਦਿੱਤੇ।
ਜੀ, ਮੈਂ ਉਹੀ ਕਰਨ ਲੱਗਾ ਸੀ, ਬਾਕੀ ਪਾਰਟੀਆਂ ਵੱਲੋਂ ਕਲਾਕਾਰ ਹੈ ਤੇ ਕਾਂਗਰਸ ਵੱਲੋਂ ਫਰੀਦਕੋਟ ਕੈਂਡੀਡੇਟ ਦਿੱਤਾ ਗਿਆ, ਗਰਾਊਂਡ ਪੱਧਰੀ ਜਿਹਨੂੰ ਕਹਿ ਲਈਏ।
ਹਾਂ ਦੇਖੋ, ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਇੱਕ ਤਜਰਬਾ ਕੀਤਾ ਸੀ ਕਲਾਕਾਰ ਨੂੰ ਟਿਕਟ ਦੇ। ਬਹੁਤ ਅੱਛੇ ਇਨਸਾਨ ਹੈ, ਬੜੇ ਵਧੀਆ ਬੰਦੇ ਹੈ ਮੁਹੰਮਦ ਸਦੀਕ ਸਾਹਿਬ, ਤੇ ਸਾਨੂੰ ਸਾਰਿਆਂ ਨੂੰ ਉਹਨਾਂ ਤੇ ਮਾਣ ਵੀ ਹੈ, ਬਹੁਤ ਅੱਛੇ ਕਲਾਕਾਰ ਹੈ। ਪਰ ਗੱਲ ਇਹ ਹੈ ਕਿ ਕਲਾਕਾਰ ਦਾ ਅੱਡ ਪ੍ਰੋਫੈਸ਼ਨ ਹੈ, ਪੋਲੀਟੀਸ਼ਨ ਦਾ ਅੱਡ ਪ੍ਰੋਫੈਸ਼ਨ ਹੈ। ਦੇਖੋ, ਪੋਲੀਟੀਸ਼ਨ ਜਿਹੜਾ MP ਹੈ, ਉਹ ਸਵੇਰ ਤੋਂ ਸ਼ਾਮ ਤਾਈਂ ਲੋਕਾਂ ਵਾਸਤੇ ਸਮਰਪਿਤ ਹੋਣਾ ਚਾਹੀਦਾ। ਜਦੋਂ ਮਰਜ਼ੀ ਲੋਕ ਆਪਦੀਆਂ ਮੁਸ਼ਕਲਾਂ ਲੈ ਕੇ ਉਹਦੇ ਕੋਲ ਜਾ ਸਕਣ, ਉਹ ਹਲਕੇ ਵਿੱਚ ਰਹਿਣ ਵਾਲਾ ਚਾਹੀਦਾ। ਸੋ ਇਸ ਕਰਕੇ ਪਿਛਲੀ ਵਾਰੀ ਘਾਟ ਮਹਿਸੂਸ ਹੋਈ। ਸਦੀਕ ਸਾਹਿਬ ਬੰਦੇ ਬਹੁਤ ਅੱਛੇ ਹੈ, ਪਰ ਉਹ ਟਾਈਮ ਨਹੀਂ ਕੱਢ ਸਕਦੇ ਸੀ ਲੋਕਾਂ ਨੂੰ ਗ੍ਰਾਂਟਾਂ ਦੇਣ ਵਾਸਤੇ, ਲੋਕਾਂ ਦੀਆਂ ਮੁਸ਼ਕਲਾਂ ਵਾਸਤੇ ਟਾਈਮ ਨਹੀਂ ਉਹਨਾਂ ਕੋਲ ਸੀਗਾ। ਕਿਉਂਕਿ ਦੇਖੋ ਤੁਸੀਂ ਆ, ਮੈਂ ਸੁਣਿਆ ਜਿਹੜੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਆਏ ਹੈ, ਉਹ ਇੰਟਰਵਿਊ 'ਚ ਕਹਿ ਰਹੇ ਸੀਗੇ, ਕਿਸੇ ਨਾਲ ਇੰਟਰਵਿਊ ਕਰ ਰਹੇ ਸੀ, ਮੈਂ ਸੁਣਿਆ ਉਹ ਕਹਿੰਦੇ ਜੀ ਕਿ ਠੀਕ ਹੈ, ਮੇਰਾ ਪ੍ਰੋਫੈਸ਼ਨ ਹੈ ਫਿਲਮਾਂ ਦਾ ਤੇ ਮੈਂ ਉਹ ਜਾਰੀ ਰੱਖੂੰਗਾ ਤੇ ਮੈਂ ਬਹੁਤ ਬਿਜ਼ੀ ਬੰਦਾ, ਜਦੋਂ ਮੈਨੂੰ ਵਿੱਚ ਦੀ ਟਾਈਮ ਲੱਗਿਆ ਕਰੂ ਮੈਂ ਲੋਕਾਂ ਦੀ ਧਿਆਨ ਰੱਖਿਆ ਕਰੂੰਗਾ। ਪਰ ਰੌਲਾ ਇਸ ਗੱਲ ਦਾ, ਫਰੀਦਕੋਟ ਪਾਰਲੀਮੈਂਟ ਦੇ ਲੋਕਾਂ ਨੂੰ 24 ਘੰਟੇ ਵਿੱਚ ਰਹਿਣ ਵਾਲਾ MP ਚਾਹੀਦਾ, ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰ ਸਕੇ, ਲੋਕਾਂ ਦੇ ਕੰਮ ਕਰ ਸਕੇ। ਇਕੱਲੇ ਫਿਲਮਾਂ ਦੇ ਡਾਇਲੋਗ ਸੁਣਨ ਨਾਲ ਕੰਮ ਨਹੀਂ ਚੱਲਦਾ। ਲੋਕ ਚਾਹੁੰਦੇ ਆ ਲੋਕਾਂ ਦੇ ਕੰਮ ਹੋਣ, ਲੋਕਾਂ ਦੀਆਂ ਮੁਸ਼ਕਲਾਂ ਦੂਰ ਹੋਣ, ਲੋਕਾਂ ਦੇ ਵਿੱਚ ਦੁੱਖ ਸੁੱਖ ਵਿੱਚ MP ਵਿਚਰੇ। ਸੋ ਕਾਂਗਰਸ ਪਾਰਟੀ ਨੇ ਸਭ ਕੁਝ ਦੇਖਦੇ ਹੋਏ ਬਹੁਤ ਵਧੀਆ ਪੜ੍ਹੇ ਲਿਖੇ ਤੇ ਬਹੁਤ ਲੋਕਾਂ ਵਿੱਚ ਵਿਚਰਨ ਵਾਲੇ, ਲੋਕਾਂ ਵਿੱਚ ਰਹਿਣ ਵਾਲੇ ਤੇ ਫਰੀਦਕੋਟ ਦੀ ਸਾਡੀ ਧੀ, ਜ਼ਿਲ੍ਹੇ ਦੀ, ਮੋਗੇ ਦੀ ਸਾਡੀ ਨੂੰਹ, ਤੇ ਉਹਨਾਂ ਨੂੰ ਟਿਕਟ ਦਿੱਤੀ ਹੈ। ਤੇ ਮੈਂ ਸਮਝਦਾ ਜੇ ਤਾਂ MP ਦੀ ਆਪਾਂ ਵੋਟ ਪਾਉਣੀ ਹੈ, ਸੋਚ ਕੇ MP ਕਿਹੋ ਜਿਹਾ ਚਾਹੀਦਾ, ਤੇ ਬੈਸਟ ਕੈਂਡੀਡੇਟ ਹੈ ਜਾਂ ਕਾਂਗਰਸ ਪਾਰਟੀ ਨੇ ਦਿੱਤਾ।
ਤੁਸੀਂ ਢਿੱਲੋਂ ਸਾਹਿਬ ਕਹਿ ਰਹੇ ਹੋ ਬੈਸਟ ਕੈਂਡੀਡੇਟ ਹੈ, ਪਰ ਜੇ ਦੂਜੇ ਪਾਸੇ ਗੱਲ ਕਰ ਲਈਏ, ਤੁਸੀਂ ਕਲਾਕਾਰ ਦਾ ਤਜਰਬਾ ਕਰਕੇ ਦੇਖ ਲਿਆ ਤੇ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਮੈਦਾਨ 'ਚ ਲਿਆਂਦੇ ਗਏ ਆ, ਦੇਖਦੇ ਹੋ ਕਿਸ ਪਾਰਟੀ ਨਾਲ ਮੁਕਾਬਲਾ ਹੋਊਗਾ ਫਿਰ ਕਾਂਗਰਸ ਦਾ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਗੱਲ ਇਹ ਹੈ ਸਰਦਾਰ ਸਾਹਿਬ ਕਿ ਕਲਾਕਾਰ, ਮੈਂ ਤੁਹਾਨੂੰ ਅੱਗੇ ਦੱਸਿਆ ਕਿ ਸਾਡੇ ਸਮਾਜ ਦੀ ਸ਼ੋਭਾ ਹੈ, ਪਰ ਉਹਨਾਂ ਦੇ ਇੱਕ ਅੱਡ ਪ੍ਰੋਫੈਸ਼ਨ ਹੈ। ਹੁਣ ਦੇਖੋ, ਟੀਚਰ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ, ਟੀਚਰ ਐਕਸੀਅਨ ਬਿਜਲੀ ਬੋਰਡ ਦਾ ਕੰਮ ਨਹੀਂ ਕਰ ਸਕਦਾ, ਉਹ ਸਿਰਫ ਇੱਕ ਇੰਜੀਨੀਅਰ ਨਹੀਂ ਕੰਮ ਕਰਨਾ। ਉਵੇਂ ਹੀ ਕਲਾਕਾਰ ਬਹੁਤ ਚੰਗੀ ਗੱਲ ਹੈ, ਪਰ ਗੱਲ ਇਹ ਹੈ ਕਿ ਜਿਹੜਾ MP ਦੇ ਕਰਨ ਵਾਲੇ ਕੰਮ ਹੈ, MP ਦਾ ਨਿਭਾਉਣ ਵਾਲਾ ਰੋਲ ਹੈ, ਆਪਾਂ ਤਾਂ MP ਚੁਣਨਾ ਹੈ, ਠੀਕ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜੇ ਲੋਕਾਂ ਨੇ ਕੰਮ ਲੈਣੇ ਆ, ਲੋਕਾਂ ਨੇ MP ਦੇ ਚਾਹੁੰਦੇ ਆ ਕਿ MP ਉਹਨਾਂ ਦੇ ਦੁੱਖ ਸੁੱਖ ਵਿੱਚ ਵਿਚਰੇ, ਲੋਕਾਂ ਦੇ ਕੰਮ ਕਰੇ, ਲੋਕਾਂ ਦੀ ਆਵਾਜ਼ ਉਠਾਵੇ, ਤਾਂ ਫਿਰ ਲੋਕਾਂ ਨੂੰ ਇੱਕ ਉਹ ਇਨਸਾਨ ਨੂੰ ਵੋਟ ਪਾਉਣੀ ਪੈਣੀ ਹੈ ਜਿਹੜਾ 24 ਘੰਟੇ ਉਹਨਾਂ ਤੇ ਹਾਜ਼ਰ ਹੈ।
ਜੇ ਤੁਸੀਂ MP ਨਾ ਲੱਭ ਸਕੋ ਮਹੀਨਾ ਮਹੀਨਾ, ਤੇ ਫਿਰ ਤੁਸੀਂ MP ਦਾ ਕੀ ਕਰਾਓਗੇ, ਮੈਨੂੰ ਸਮਝਾਓ।
ਹਾਂ, ਬਿਲਕੁਲ ਸਹੀ ਗੱਲ ਹੈ।
ਸੋ ਇਸ ਕਰਕੇ ਕਲਾਕਾਰ ਠੀਕ ਹੈ, ਅਸੀਂ ਸਾਰੇ ਉਹਨਾਂ ਦੀ ਇੱਜ਼ਤ ਕਰਦੇ ਹਾਂ, ਪਰ ਉਹ ਪ੍ਰੋਬਲਮ ਇਹ ਹੈ ਉਹਨਾਂ ਪਾਰਟੀਆਂ ਕੋਲ, ਦੇਖੋ ਬੜੀ ਬਦਕਿਸਮਤੀ ਦੀ ਗੱਲ ਹੈ। ਦੇਖੋ, ਆਮ ਆਦਮੀ ਪਾਰਟੀ ਪਹਿਲੇ ਦਿਨੋਂ ਕਹਿੰਦੀ ਸੀ ਕਿ ਅਸੀਂ ਤਾਂ ਵੋਲੰਟੀਅਰਾਂ ਨੂੰ ਟਿਕਟਾਂ ਦਿਆ ਕਰਾਂਗੇ, ਅਸੀਂ ਸਾਈਕਲ ਪੈਂਚਰ ਲਾਉਣ ਵਾਲਿਆਂ ਨੂੰ ਟਿਕਟ ਦੇਵਾਂਗੇ, ਅਸੀਂ ਰਿਕਸ਼ੇ ਵਾਲੇ ਨੂੰ ਟਿਕਟ ਦੇਵਾਂਗੇ।
ਹੂੰ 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 ਹੂੰ
ਤੇ ਅੱਜ ਦੇਖ ਲਓ ਕੀ ਹਾਲਾਤ ਹੈ। ਕਿੱਥੇ ਗਈਆਂ ਉਹ ਗੱਲਾਂ, ਕਿੱਥੇ ਗਏ ਉਹ ਵਾਅਦੇ, ਕਿੱਥੇ ਗਏ ਉਹ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ? 2 ਸਾਲ ਹੋ ਗਈ ਸਰਕਾਰ ਨੂੰ, ਇੱਕ ਵੀ ਕੰਮ ਨਹੀਂ ਕੀਤਾ। ਫਰੀਦਕੋਟ ਦੀ ਡਿਵੈਲਪਮੈਂਟ ਜਿੱਥੇ ਛੱਡੀ ਸੀ ਉੱਥੇ ਰੁਕੀ ਪਈ ਹੈ 2 ਸਾਲਾਂ ਦੀ। ਇੱਕ ਨਵਾਂ ਮੇਰੇ ਨਾਲ ਟੇਬਲ ਤੇ ਬਹਿਸ ਕਰ ਲੈਣ, ਇੱਕ ਨਵਾਂ ਦੱਸ ਦੇਣ ਕਿ ਕਿਹੜਾ ਨਵਾਂ ਪੈਸਾ ਲਿਆਂਦਾ ਇਹਨਾਂ ਨੇ ਫਰੀਦਕੋਟ ਵਾਸਤੇ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਫਰੀਦਕੋਟ ਦੀ ਸਤਿਕਾਰਯੋਗ ਸੰਗਤ ਨੂੰ ਕਿ ਆਪਾਂ MP ਚੁਣਨਾ ਤੇ MP ਉਹ ਚੁਣਨਾ ਜਿਹੜਾ MP ਦੇ ਕੰਮ ਕਰ ਸਕੇ। ਆਪਾਂ 10 ਮਿੰਟ ਕੋਈ ਫਿਲਮ ਨਹੀਂ ਦੇਖਣੀ ਕਿ ਆਪਾਂ ਚਲੋ ਦੇਖੀ ਤੇ ਹੱਸ ਕੇ ਬਾਹਰ ਆ ਗਏ। 5 ਸਾਲ ਆਪਾਂ ਨੂੰ ਸੇਵਾਦਾਰ ਇਨਸਾਨ ਚਾਹੀਦਾ ਤੇ ਉਹ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਕੈਂਡੀਡੇਟ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ ਟਾਈਮ ਦੇਣ ਲਈ।
Thank you ਜੀ, thank you.
ਧੰਨਵਾਦ ਸਰ, ਧੰਨਵਾਦ।